A I ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਵੱਲੋਂ ਹੋ ਰਹੀ ਹੈ ਗੁਰਬਾਣੀ ਦੀ ਬੇਅਦਬੀ ਅਤੇ ਕੀਤਾ ਜਾ ਰਿਹਾ ਹੈ ਸਿੱਖੀ ਬਾਰੇ ਗਲਤ ਪ੍ਰਚਾਰ। ਵੱਡੀਆਂ A I tools ਜਿਵੇਂ ਕਿ ਚੈਟ ਜੀ ਪੀ ਟੀ ਅਤੇ ਗੂਗਲ ਜੈਮਿਨਾਈ ਵੱਲੋਂ ਨਕਲੀ ਗੁਰਬਾਣੀ ਦੀਆਂ ਪੰਕਤੀਆਂ ਬਣਾਈਆਂ ਜਾ ਰਹੀਆਂ ਹਨ, ਜਿਨ੍ਹਾਂ ਨਾਲ ਫਰਜ਼ੀ ਅੰਗ ਨੰਬਰ ਵੀ ਲਾਏ ਜਾ ਰਹੇ ਹਨ, ਪਰ ਦਿਖਾਵਾ ਇਹ ਕੀਤਾ ਜਾ ਰਿਹਾ ਹੈ ਜਿਵੇਂ ਕਿ ਇਹ ਗੁਰਬਾਣੀ ਦੀਆਂ ਪੰਕਤੀਆਂ ਹੋਣ। ਅਸੀਂ ਵੱਖੋ ਵੱਖਰੇ ਟੌਪਿਕ ਉੱਪਰ A I ਵੱਲੋਂ ਗੁਰਬਾਣੀ ਦੇ ਸ਼ਬਦ ਮੰਗੇ, ਪਰ ਜੋ ਪੰਕਤੀਆਂ ਤੇ ਸ਼ਬਦ ਇਹਨੇ ਸਾਨੂੰ ਦਿੱਤੇ, ਉਹ ਦੇਖ ਕੇ ਅਸੀਂ ਹੈਰਾਨ ਰਹਿ ਗਏ ਕਿ ਗੁਰਬਾਣੀ ਦੇ ਉਲਟ ਕਿੰਨੀ ਜ਼ਿਆਦਾ ਗਲਤ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ, ਗੁਰਬਾਣੀ ਦੀ ਤੋੜ ਮਰੋੜ ਕੀਤੀ ਜਾ ਰਹੀ ਹੈ, ਮਨ ਘੜਤ ਪੰਕਤੀਆਂ ਬਣਾਈਆਂ ਜਾ ਰਹੀਆਂ ਹਨ। ਇਹ ਗੱਲ ਸਿਰਫ ਗੁਰਬਾਣੀ ਤੱਕ ਸੀਮਿਤ ਨਹੀਂ, ਭਾਈ ਗੁਰਦਾਸ ਜੀ ਦੀਆਂ ਰਚਨਾਵਾਂ, ਭਾਈ ਨੰਦ ਲਾਲ ਜੀ ਦੀਆਂ ਰਚਨਾਵਾਂ ਅਤੇ ਦਸਮ ਗ੍ਰੰਥ ਬਾਣੀ ਦੇ ਹਵਾਲਿਆਂ ਚੋਂ ਵੀ ਸਹਾਰਾ ਲੈ ਕੇ ਗਲਤ ਪੰਕਤੀਆਂ ਅਤੇ ਸ਼ਬਦ ਦਿੱਤੇ ਜਾ ਰਹੇ ਹਨ। ਇਹ ਸਾਰਾ ਮਸਲਾ ਹੈ ਕਿ ਇਸ ਦੇ ਗਲਤ ਪ੍ਰਚਾਰ ਤੋਂ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਬਚਾਈਏ, ਆਪ ਕਿਵੇਂ ਸੁਚੇਤ ਹੋ ਸਕਦੇ ਹਾਂ, ਅਸੀਂ ਕਿਵੇਂ ਖਬਰਦਾਰ ਹੋ ਸਕਦੇ ਹਾਂ, ਇਸ ਬਾਰੇ ਅੱਜ ਦੀ ਸਾਰੀ ਵੀਡੀਓ ਵਿੱਚ ਅਸੀਂ ਖੁੱਲ੍ਹ ਕੇ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਕਿ ਗੁਰਬਾਣੀ 'ਤੇ ਕਿਵੇਂ ਇੱਕ ਨਵੇਂ ਰੂਪ ਵਿੱਚ, ਨਵੇਂ ਤਰੀਕੇ ਨਾਲ ਹਮਲਾ ਹੋ ਰਿਹਾ ਹੈ, ਜਿਸ ਦੇ ਵਿੱਚ ਗੁਰਬਾਣੀ ਦੀ ਘੋਰ ਬੇਅਦਬੀ ਵੀ ਹੋ ਰਹੀ ਹੈ ਅਤੇ ਇਹ ਕੀਤੀ ਜਾ ਰਹੀ ਹੈ A I ਵੱਲੋਂ, ਜਿਵੇਂ ਕਿ ਚੈਟ ਜੀ ਪੀ ਟੀ, ਗੂਗਲ ਦਾ ਜੈਮਿਨਾਈ, ਮਾਈਕਰੋਸਾਫਟ ਦਾ ਪਾਇਲਟ ਅਤੇ ਹੋਰ ਟੂਲਸ। ਬੇਸ਼ੱਕ ਹੋਰ A I model ਵੀ ਹਨ, ਪਰ ਇਹਨਾਂ ਸਾਰਿਆਂ ਵਿੱਚ ਕੋਈ ਫਰਕ ਨਹੀਂ ਹੈ। ਇਸ ਦਾ ਸਾਰਾ ਸਬੂਤ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਦਿਖਾਵਾਂਗੇ। ਸਭ ਤੋਂ ਪਹਿਲਾਂ ਇਹ ਸਮਝਣ ਵਾਲੀ ਗੱਲ ਹੈ ਕਿ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਰੀ ਬਾਣੀ ਨੂੰ ਇਕੱਤਰ ਕਰਕੇ ਆਦਿ ਬੀੜ ਤਿਆਰ ਕੀਤੀ, ਤਾਂ ਉਸ ਦਾ ਇੱਕ ਵੱਡਾ ਕਾਰਨ ਇਹ ਸੀ ਕਿ ਮੀਣੇ ਜੋ ਜੋ ਸਨ ਉਹ ਗੁਰਬਾਣੀ ਵਿੱਚ ਰੌਲਾ ਪਾਉਣ ਲੱਗ ਪਏ ਸਨ। ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ ਖਾਸ ਕਰਕੇ ਆਪਣੇ ਕੋਲੋਂ ਕਵਿਤਾਵਾਂ ਲਿਖਦਾ, ਕੱਚੀ ਬਾਣੀ ਲਿਖਦਾ ਅਤੇ ਗੁਰੂ ਸਾਹਿਬਾਨ ਦਾ ਨਾਮ ਵਿੱਚ ਵਰਤ ਕੇ ਲਿਖ ਲੈਂਦਾ ਅਤੇ ਉਹ ਪ੍ਰਚਾਰ ਇਹ ਕਰਦੇ ਸਨ ਕਿ ਇਹ ਗੁਰੂ ਸਾਹਿਬਾਨਾਂ ਦੀ ਆਪਣੀ ਬਾਣੀ ਹੈ। ਉਹਨਾਂ ਦਾ ਇਹ ਗਲਤ ਪ੍ਰਚਾਰ ਇੰਨਾ ਜ਼ਿਆਦਾ ਵੱਧ ਗਿਆ ਤੇ ਇਸ ਦਾ ਅਸਰ ਇੰਨਾ ਹੋਇਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ ਵਿੱਚ ਇੱਕ ਵਾਰ ਰਾਗੀ ਸਿੱਖਾਂ ਨੇ ਉਹਨਾਂ ਦੀਆਂ ਕੱਚੀਆਂ ਕਵਿਤਾਵਾਂ ਦਾ, ਰਚਨਾਵਾਂ ਦਾ ਕੀਰਤਨ ਕਰ ਦਿੱਤਾ ਸੀ। ਯਾਨੀ ਕਿ ਉਦੋਂ ਵੀ ਕੁਝ ਸਿੱਖ ਇਸ ਭੁਲੇਖੇ ਵਿੱਚ ਆ ਗਏ ਸਨ ਕਿ ਸੱਚੀ ਬਾਣੀ, ਸਹੀ ਬਾਣੀ ਕਿਹੜੀ ਹੈ ਅਤੇ ਮੀਣਿਆਂ ਦੀ ਕਵਿਤਾ ਕੱਚੀ ਬਾਣੀ ਕਿਹੜੀ ਹੈ। ਇਸੇ ਭੁਲੇਖੇ ਨੂੰ ਦੂਰ ਕਰਨ ਲਈ ਅਤੇ ਜੁਗਾਂ ਜੁਗਾਂਤਰਾਂ ਤੱਕ ਗੁਰਬਾਣੀ ਦੇ ਵਿੱਚ ਮਿਲਾਵਟ ਨੂੰ ਰੋਕਣ ਲਈ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਰੀ ਸੱਚੀ ਬਾਣੀ, ਧੁਰ ਕੀ ਬਾਣੀ ਨੂੰ ਇੱਕ ਥਾਂ ਇਕੱਠੀ ਕਰ ਦਿੱਤਾ, ਤਾਂ ਕਿ ਸਿੱਖ ਕੌਮ ਨੂੰ ਕਦੀ ਵੀ ਇਹ ਭੁਲੇਖਾ ਨਾ ਪੈ ਸਕੇ ਕਿ ਅਸਲੀ ਅਤੇ ਸਹੀ ਬਾਣੀ ਹੈ ਕੀ। ਬਿਲਕੁਲ ਮੀਣਿਆਂ ਵਾਂਗੂ ਹੀ ਇੱਕ ਤਰ੍ਹਾਂ ਦਾ ਹਮਲਾ ਅਤੇ ਬੇਅਦਬੀ ਕੀਤੀ ਜਾ ਰਹੀ ਹੈ, ਉਹ ਹੈ A I ਵੱਲੋਂ। ਜਿਹੜੇ ਸਿੱਖ ਨਹੀਂ ਜਾਣਦੇ, ਉਹਨਾਂ ਨੂੰ ਦੱਸ ਦਈਏ ਕਿ A I the technology ਇੱਕ ਤਰ੍ਹਾਂ ਦੀ ਇੱਕ ਇੰਟਰਨੈਟ 'ਤੇ ਟੂਲ ਹੈ, ਜੋ ਵੱਖੋ ਵੱਖਰੇ ਡੇਟਾਬੇਸ ਤੋਂ, ਵੱਖੋ ਵੱਖਰੀ ਵੈਬਸਾਈਟਾਂ ਤੋਂ ਇਨਫੋਰਮੇਸ਼ਨ ਇਕੱਠੀ ਕਰਕੇ ਤੁਹਾਨੂੰ ਪ੍ਰੈਜ਼ੈਂਟ ਕਰਦੀ ਹੈ। ਸਕੂਲਾਂ, ਕਾਲਜਾਂ, ਯੂਨੀਵਰਸਿਟੀਜ਼ ਦੇ ਵਿੱਚ, ਇੱਥੋਂ ਤੱਕ ਕਿ ਵੱਡੀਆਂ ਵੱਡੀਆਂ ਕੰਪਨੀਆਂ ਵੀ A I ਵਰਤਦੀਆਂ ਹਨ, ਕਿਉਂਕਿ ਸਾਰੀ ਇਨਫੋਰਮੇਸ਼ਨ ਇਕੱਠੀ ਇੱਕ ਥਾਂ 'ਤੇ ਪ੍ਰੈਜ਼ੈਂਟ ਕਰ ਦਿੱਤੀ ਜਾਂਦੀ ਹੈ।
ਸਿੱਖ ਕੌਮ ਵਿੱਚ ਵੀ ਇਸ ਦੀ ਵਰਤੋਂ ਕਾਫੀ ਵੱਧ ਰਹੀ ਹੈ, ਪਰ ਮਸਲਾ ਉਦੋਂ ਉੱਠਦਾ ਹੈ ਜਦੋਂ ਇਸ ਵੱਲੋਂ ਗਲਤ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਖਾਸ ਕਰਕੇ ਨਕਲੀ ਲਾਈਨਾਂ ਬਣਾ ਕੇ ਗੁਰਬਾਣੀ ਦੇ ਰੂਪ ਵਿੱਚ ਪੇਸ਼ ਕੀਤੀਆਂ ਜਾਂਦੀਆਂ ਹਨ। ਇਸ ਲਈ ਅਸੀਂ ਤੁਹਾਨੂੰ A I ਤੋਂ ਹੀ ਸਿੱਧਾ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ A I ਨੂੰ ਅਸੀਂ ਕਿਹਾ ਕਿ ਗੁਰਬਾਣੀ ਵਿੱਚੋਂ ਪੰਜ ਸ਼ਬਦ ਦੇਵੇ ਕਿ ਗੁਰਬਾਣੀ ਦੇ ਵਿੱਚ ਨਾਮ ਬਾਰੇ ਕੀ ਲਿਖਿਆ ਹੋਇਆ ਹੈ। ਇਹ ਜੋ ਪੰਜ ਪੰਕਤੀਆਂ, ਜੋ ਸ਼ਬਦ A I ਨੇ ਸਾਨੂੰ ਦਿੱਤੀਆਂ, ਉਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਪਹਿਲੀ ਪੰਕਤੀ ਹੈ ਸਾਸ ਸਾਸ ਨਾਨਕ ਕਰੇ ਨਾਮ ਰੱਖੈ ਉਰ ਧਾਰ। A I ਨੇ ਕਿਹਾ ਕਿ ਇਹ ਪੰਕਤੀ ਅੰਗ ਗਿਆਰਾਂ ਸੌ ਛੱਤੀ ਉੱਪਰ ਹੈ, ਪਰ ਜਦੋਂ ਅਸੀਂ ਅੰਗ ਗਿਆਰਾਂ ਸੌ ਛੱਤੀ ਚੈੱਕ ਕੀਤਾ ਤਾਂ ਇਹ ਉਹ ਪੰਕਤੀ ਉੱਥੇ ਸੀਗੀ ਹੀ ਨਹੀਂ। ਫਿਰ ਅਸੀਂ ਗੁਰਬਾਣੀ ਵੈਬਸਾਈਟ 'ਤੇ, ਜਿੱਦਾਂ ਕਿ ਸਰਚ ਗੁਰਬਾਣੀ ਅਤੇ ਹੋਰ ਗੁਰਬਾਣੀ ਐਪਸ ਉੱਤੇ ਵੀ ਚੈੱਕ ਕੀਤਾ, ਪਰ ਇਹ ਪੰਕਤੀ ਸਾਰੇ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਨਹੀਂ ਹੈ, ਇਹ ਨਕਲੀ ਬਣਾਈ ਹੋਈ ਹੈ। ਫਿਰ ਦੂਸਰੀ A I ਨੇ ਜੋ ਸਾਨੂੰ ਪੰਕਤੀ ਦਿੱਤੀ ਉਹ ਸੀ ਨਾਮ ਅਮੋਲਕ ਰਤਨ ਹੈ ਪਾਇਆ ਗੁਰਪ੍ਰਸਾਦ, ਜੋ ਕਿ A I ਮੁਤਾਬਿਕ ਅੰਗ ਅੱਠ ਸੌ ਤਰਿਆਨਵੇਂ ਉੱਪਰ ਹੈ, ਪਰ ਇਹ ਵੀ ਗਲਤ ਹੈ ਕਿਉਂਕਿ ਗੁਰਬਾਣੀ ਦੇ ਵਿੱਚ ਸਹੀ ਪੰਕਤੀ ਹੈ ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਇਹ ਸ਼ਬਦ, ਇਹ ਪੰਕਤੀ ਅੰਗ ਚਾਲੀ ਉੱਪਰ ਹੈ। ਮਤਲਬ ਇਹ ਹੋਇਆ ਕਿ ਪਹਿਲਾਂ A I ਨੇ ਬਿਲਕੁਲ ਹੀ ਨਕਲੀ ਤੇ ਮਨਘੜਤ ਪੰਕਤੀ ਦਿੱਤੀ ਤੇ ਦੂਜੀ ਵਾਰੀ ਅੱਧੀ ਪੰਕਤੀ ਦੇ ਕੇ ਉਹਦੇ ਵਿੱਚ ਮਿਲਾਵਟ ਕਰਕੇ ਅੰਗ ਨੰਬਰ ਦੇ ਦਿੱਤਾ ਅਤੇ ਉਹ ਵੀ ਗਲਤ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਇਹ ਕੰਮ ਮੀਣਿਆਂ ਨਾਲੋਂ ਕਿਸੇ ਪਾਸੋਂ ਵੀ ਘੱਟ ਨਹੀਂ। ਇਸ ਤੋਂ ਬਾਅਦ ਤਿੰਨ ਹੋਰ ਪੰਕਤੀਆਂ ਸਾਨੂੰ ਜਿਹੜੀਆਂ ਦਿੱਤੀਆਂ ਉਹ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਤੇ ਇਹ ਤਿੰਨੇ ਹੀ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਨਹੀਂ ਲੱਭਦੀਆਂ, ਮਤਲਬ ਕਿ ਨਕਲੀ ਬਣਾਈਆਂ ਹੋਈਆਂ ਹਨ ਅਤੇ ਗੁਰੂ ਸਾਹਿਬਾਨਾਂ ਦੇ ਨਾਂ 'ਤੇ ਇਹਨਾਂ ਦਾ ਪ੍ਰਚਾਰ ਗਲਤ ਰੂਪ ਵਿੱਚ ਹੋ ਰਿਹਾ ਹੈ। ਨਾ ਇਹ ਪੰਕਤੀਆਂ ਗੁਰੂ ਸਾਹਿਬ ਦੇ ਕਿਸੇ ਵੀ ਅੰਗ ਉੱਪਰ ਹਨ ਤੇ ਨਾ ਹੀ ਬਾਕੀ ਕਿਸੇ ਹੋਰ ਥਾਂ 'ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇਹ ਲੱਭਦੀਆਂ ਹਨ। ਗੱਲ ਇੱਥੇ ਹੀ ਨਹੀਂ ਮੁੱਕਦੀ। ਫਿਰ ਅਸੀਂ ਇਸ ਤੋਂ ਬਾਅਦ A I ਨੂੰ ਕਿਹਾ ਕਿ ਹਿੰਦੂ ਧਰਮ ਬਾਰੇ ਗੁਰਬਾਣੀ ਚੋਂ ਪੰਜ ਸ਼ਬਦ ਦਿੱਤੇ ਜਾਣ। ਇਸ ਦਾ ਨਤੀਜਾ ਪਹਿਲਾਂ ਨਾਲੋਂ ਬਿਲਕੁਲ ਹੀ ਵੱਖਰੀ ਕਿਸਮ ਦਾ ਸੀ। ਇਹਨਾਂ ਪੰਜ ਸ਼ਬਦਾਂ ਵਿੱਚੋਂ ਪਹਿਲਾ ਤੇ ਪੰਜਵਾਂ ਬਿਲਕੁਲ ਠੀਕ ਸਨ, ਉਹਨਾਂ ਦੇ ਅੰਗ ਨੰਬਰ ਵੀ ਠੀਕ ਸਨ, ਪਰ ਇਹਨਾਂ ਵਿੱਚੋਂ ਦੂਸਰਾ ਸ਼ਬਦ ਹੈ ਘਰ ਮਹਿ ਠਾਕੁਰ ਨਦਰ ਨਾ ਆਵੈ, ਗਲ ਮੈਂ ਪਾਹਣ ਲੈ ਲਟਕਾਵੈ। ਹੁਣ ਇਹ ਸ਼ਬਦ ਤਾਂ ਸਾਰਾ ਠੀਕ ਹੈ, ਪਰ ਇਸ ਦਾ ਅੰਗ ਨੰਬਰ ਗਲਤ ਦਿੱਤਾ ਹੋਇਆ ਹੈ, ਮਤਲਬ ਕਿ ਇਹਦੀ ਰੈਫਰੈਂਸ ਗਲਤ ਹੈ। A I ਦੇ ਹਿਸਾਬ ਨਾਲ ਇਹ ਅੰਗ ਇੱਕ ਸੌ ਅਠਵੰਜਾ ਨੰਬਰ 'ਤੇ ਹੈ, ਪਰ ਜਦੋਂ ਅਸੀਂ ਚੈੱਕ ਕੀਤਾ ਤਾਂ ਇਹ ਅੰਗ ਨੰਬਰ ਸੱਤ ਸੌ ਉਨਤਾਲੀ 'ਤੇ ਸ਼ਬਦ ਹੈ। ਤੀਸਰਾ ਸ਼ਬਦ ਭਗਤ ਕਬੀਰ ਜੀ ਦਾ ਇਹ ਅੰਗ ਤਿੰਨ ਸੌ ਚੌਵੀ ਉੱਪਰ ਦਰਜ ਹੈ, ਗਰਭਵਾਸ ਮੈਂ ਕੁਲ ਨਹੀਂ ਜਾਤੀ। ਹੁਣ ਇਹਦੇ ਵਿੱਚ ਤੁਸੀਂ ਧਿਆਨ ਦੇਵੋ, ਜਿਹੜੀ ਇਸ ਤੋਂ ਦੋ ਪੰਕਤੀਆਂ ਛੱਡ ਕੇ ਰਹਾਉ ਵਾਲੀ ਪੰਕਤੀ ਹੈ ਉਹ ਜੋ ਆਉਂਦੀ ਹੈ ਉਹਦੀ ਪੰਕਤੀ ਹੈ ਬਾਹਮਣ ਕਹਿ ਕਹਿ ਜਨਮ ਮਤ ਖੋਏ। ਉਹਨੂੰ ਬਦਲ ਕੇ A I ਨੇ ਕਰ ਦਿੱਤਾ ਬਾਹਮਣ ਕੇਹੀ ਕੇਹੀ ਜਨਮ ਮਤ ਖੋਏ। ਹੁਣ ਇੱਥੇ ਕਹਿ ਕਹਿ ਨੂੰ ਕੇਹੀ ਕੇਹੀ ਕਰ ਦਿੱਤਾ ਅਤੇ ਜਨਮ ਦੇ ਮੰਮੇ ਦਾ ਔਂਕੜ ਵੀ ਉਡਾ ਦਿੱਤਾ। ਹੁਣ A I ਨੇ ਦੋ ਵੱਖੋ ਵੱਖਰੀਆਂ ਪੰਕਤੀਆਂ ਇਕੱਠੀਆਂ ਕਰਕੇ ਇੰਪ੍ਰੈਸ਼ਨ ਇਹ ਦਿੱਤਾ ਕਿ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਪੰਕਤੀਆਂ ਇਕੱਠੀਆਂ ਆਉਂਦੀਆਂ ਹੋਣ, ਅਤੇ ਗੁਰਬਾਣੀ ਦੀ ਤੋੜ ਮਰੋੜ ਵੀ ਕੀਤੀ ਜੋ ਕਿ ਲਗਾ ਮਾਤਰਾ ਦਾ ਬਦਲਾਵ ਹੈ, ਇਹ ਬਿਲਕੁਲ ਹੀ ਪ੍ਰਵਾਨ ਨਹੀਂ।
ਫਿਰ ਚੌਥਾ ਸ਼ਬਦ ਭਗਤ ਕਬੀਰ ਜੀ ਦਾ A I ਨੇ ਦਿੱਤਾ ਅੰਗ ਛੇ ਸੌ ਚੌਵੀ ਉੱਪਰ। ਜਦੋਂ ਅਸੀਂ ਚੈੱਕ ਕੀਤਾ ਤਾਂ ਇਹ ਸ਼ਬਦ ਉਸ ਅੰਗ ਉੱਪਰ ਬਿਲਕੁਲ ਹੀ ਨਹੀਂ ਸੀ, ਇਹ ਪੰਕਤੀਆਂ ਲੱਭੀਆਂ ਹੀ ਨਹੀਂ ਕਿਤੇ। ਬਾਕੀ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਚੈੱਕ ਕੀਤਾ ਤੇ ਇਹ ਸਾਰੀਆਂ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਮਿਲਦੀਆਂ। ਮਤਲਬ ਕਿ ਇਹ ਨਕਲੀ ਬਣਾਈਆਂ ਹੋਈਆਂ ਹਨ ਅਤੇ ਗੁਰੂ ਸਾਹਿਬ ਦੇ ਨਾਮ ਹੇਠ ਇਹਨਾਂ ਗਲਤ ਪੰਕਤੀਆਂ ਦਾ ਪ੍ਰਚਾਰ ਹੋ ਰਿਹਾ ਹੈ। ਫਿਰ ਤੀਜਾ ਟੌਪਿਕ ਅਸੀਂ A I ਨੂੰ ਕਿਹਾ ਕਿ ਗੁਰਬਾਣੀ ਵਿੱਚੋਂ ਪੰਜ ਸ਼ਬਦ ਦੇਵੇ ਕਿ ਇਸਲਾਮ ਧਰਮ ਉੱਪਰ ਗੁਰਬਾਣੀ ਦਾ ਕੀ ਫਰਮਾਨ ਹੈ। ਚੈਟ ਜੀ ਪੀ ਟੀ ਤੇ ਗੂਗਲ ਜੈਮਿਨਾਈ ਵੱਲੋਂ ਇੱਕੋ ਤਰ੍ਹਾਂ ਦੀਆਂ ਹੀ ਗਲਤੀਆਂ ਸਨ, ਉਹ ਤੁਹਾਨੂੰ ਅਸੀਂ ਇਕੱਠੀਆਂ ਹੀ ਦਿਖਾਉਂਦੇ ਹਾਂ। ਪਹਿਲਾ ਸ਼ਬਦ ਜੋ A I ਨੇ ਸਾਨੂੰ ਦਿੱਤਾ ਉਹ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ। ਉਹ ਗੁਰਬਾਣੀ ਦੀ ਪੰਕਤੀ ਦੀ ਤੋੜ ਮਰੋੜ ਹੈ ਤੇ ਅੰਗ ਨੰਬਰ ਵੀ ਗਲਤ ਹੈ। ਅਸਲ ਪੰਕਤੀ ਹੈ ਰੋਜ਼ਾ ਧਰੈ ਮਨਾਵੇ ਅੱਲਾਹ ਸੁਆਦਤ ਜੀ ਸੰਘਾਰੈ, ਜੋ ਚਾਰ ਸੌ ਤਰਿਆਸੀ ਅੰਗ 'ਤੇ ਹੈ। ਇਸੇ ਤਰ੍ਹਾਂ ਹੀ ਦੂਸਰਾ ਸ਼ਬਦ ਹੈ ਜੋ ਕਿ ਗੁਰਬਾਣੀ ਵਿੱਚ ਬਿਲਕੁਲ ਨਹੀਂ ਮਿਲਦਾ ਅਤੇ ਤੀਸਰੇ ਸ਼ਬਦ ਦੀ A I ਨੇ ਅੱਧੀ ਪੰਕਤੀ ਗੁਰਬਾਣੀ ਚੋਂ ਲੈ ਕੇ ਅੱਧੀ ਕੋਲੋਂ ਜੋੜੀ ਹੋਈ ਹੈ, ਜਿਵੇਂ ਕਿ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ। ਗੁਰਬਾਣੀ ਦੀ ਅਸਲ ਪੰਕਤੀ ਹੈ ਮੁਸਲਮਾਨ ਕਹਾਵਣ ਮੁਸ਼ਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਹੁਣ ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦਾ ਹੈ, ਪਰ ਜਿਸ ਤਰ੍ਹਾਂ A I ਨੇ ਦਿੱਤਾ ਹੋਇਆ ਹੈ ਤਾਂ ਇਹ ਪੰਕਤੀ ਜਾਂ ਇਹ ਸ਼ਬਦ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਆਉਂਦਾ। ਚੌਥੇ ਸ਼ਬਦ ਦੇ ਵਿੱਚ ਚੌਥਾ ਹਵਾਲਾ ਜੋ A I ਨੇ ਦਿੱਤਾ ਉਹ ਸੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਚੋਂ। A I ਦੇ ਮੁਤਾਬਿਕ ਪਹਿਲੀ ਪੌੜੀ ਦੀ ਇਕੱਤੀਵੀਂ ਵਾਰ ਦੇ ਵਿੱਚ ਪੰਕਤੀ ਲਿਖੀ ਹੈ ਮੱਕਾ ਮਦੀਨਾ ਦਿਲ ਵਿੱਚ ਜਾਣੇ। ਹੁਣ ਭਾਈ ਗੁਰਦਾਸ ਜੀ ਦੀ ਇਕੱਤੀਵੀਂ ਪੌੜੀ ਦੇ ਵਿੱਚ ਇਹ ਪੰਕਤੀ ਲਿਖੀ ਮਿਲਦੀ ਹੀ ਨਹੀਂ, ਕਿਉਂਕਿ ਉਹ ਸਾਰੀ ਪੌੜੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਸਿੱਧਾਂ ਨਾਲ ਗੱਲਬਾਤ ਬਾਰੇ ਹੈ, ਨਾ ਕਿ ਮੁਸਲਮਾਨਾਂ ਬਾਰੇ। ਹੁਣ ਬਾਕੀ ਸਾਰੀਆਂ ਗੁ- ਭਾਈ ਗੁਰਦਾਸ ਜੀ ਦੀਆਂ ਵਾਰਾਂ ਅਸੀਂ ਚੈੱਕ ਕੀਤੀਆਂ ਤੇ ਉਹਦੇ ਵਿੱਚ ਵੀ ਇਹ ਪੰਕਤੀ ਕਿਤੇ ਨਹੀਂ ਲੱਭੀ। ਫਿਰ ਜੋ ਅਖੀਰਲਾ ਸ਼ਬਦ ਹੈ ਇਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਿਲਕੁਲ ਨਹੀਂ ਆਉਂਦਾ। ਇਸੇ ਤਰ੍ਹਾਂ ਗੂਗਲ ਦੇ ਜੈਮਿਨਾਈ ਨੇ ਵੀ ਪੰਜ ਸ਼ਬਦਾਂ ਵਿੱਚੋਂ ਚ- ਤਿੰਨ ਸ਼ਬਦ ਬਿਲਕੁਲ ਹੀ ਨਕਲੀ ਦਿੱਤੇ, ਜੋ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਤੇ ਨਹੀਂ ਲੱਭਦੇ। ਇਹੋ ਹੀ ਹਾਲ ਹੈ ਭਾਈ ਨੰਦ ਲਾਲ ਜੀ ਦੀਆਂ ਰਚਨਾਵਾਂ ਚੋਂ ਅਤੇ ਦਸਮ ਗ੍ਰੰਥ ਵਿੱਚੋਂ ਫਰਜ਼ੀ ਤੇ ਨਕਲੀ ਪੰਕਤੀਆਂ। ਸਾਡੀ ਇੰਨੀ ਵਿਚਾਰ ਤੋਂ ਸਾਫ਼ ਗੱਲ ਹੈ ਕਿ A I ਵੱਲੋਂ ਚਾਰ ਤਰੀਕਿਆਂ ਨਾਲ ਗੁਰਬਾਣੀ ਦੀ ਬੇਅਦਬੀ ਹੋ ਰਹੀ ਹੈ। ਪਹਿਲਾ ਕਿ A I ਵੱਲੋਂ ਫਰਜ਼ੀ ਤੇ ਨਕਲੀ ਪੰਕਤੀਆਂ ਗੁਰਬਾਣੀ ਦੇ ਰੂਪ ਵਿੱਚ ਪੇਸ਼ ਕੀਤੀਆਂ ਜਾ ਰਹੀਆਂ ਨੇ। ਦੂਸਰਾ, ਗੁਰਬਾਣੀ ਦੀ ਤੋੜ ਮਰੋੜ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਕਿ ਅੱਧੀ ਪੰਕਤੀ ਗੁਰਬਾਣੀ ਵਿੱਚੋਂ ਲਈ ਜਾਂਦੀ ਹੈ ਤੇ ਅੱਧੀ ਫਰਜ਼ੀ ਕੋਲੋਂ ਬਣਾ ਕੇ ਨਾਲ ਲਾ ਦਿੱਤੀ ਜਾਂਦੀ ਹੈ। ਤੀਸਰਾ ਕਿ ਦੋ ਗੁਰਬਾਣੀ ਦੀਆਂ ਵੱਖ-ਵੱਖ ਪੰਕਤੀਆਂ ਨੂੰ ਇਕੱਠੀਆਂ ਕਰਕੇ ਦਿੱਤਾ ਜਾਂਦਾ ਹੈ ਤੇ ਨਾਲ ਲਗਾ ਮਾਤਰਾ ਦਾ ਵੀ ਫਰਕ ਪਾ ਦਿੱਤਾ ਜਾਂਦਾ ਹੈ। ਚੌਥਾ, ਜੇ ਆਖਰਕਾਰ ਗੁਰਬਾਣੀ ਦਾ ਸ਼ਬਦ ਪੂਰਾ ਸਹੀ ਦਿੱਤਾ ਜਾਂਦਾ ਹੈ ਤਾਂ ਇਸ ਦਾ ਅੰਗ ਨੰਬਰ ਗਲਤ ਲਿਖਿਆ ਹੁੰਦਾ ਹੈ। ਹੁਣ ਤੁਸੀਂ ਆਪ ਹੀ ਸੋਚੋ, ਇੰਨੀ ਗਲਤ ਇਨਫੋਰਮੇਸ਼ਨ ਨਾਲ ਕੀ ਕਿਸੇ ਨੂੰ ਗੁਰਬਾਣੀ ਬਾਰੇ ਸਹੀ ਜਾਣਕਾਰੀ ਮਿਲੇਗੀ? ਇੰਨੀ ਇਨਫੋਰਮੇਸ਼ਨ ਨਾਲ ਗੁਰਬਾਣੀ ਦੇ ਵਿੱਚ ਮਿਲਾਵਟ ਕਰਨ ਦੇ ਨਾਲ ਸਾਡੇ ਬੱਚਿਆਂ, ਸਾਡੀਆਂ ਅਗਲੀਆਂ ਪੀੜ੍ਹੀਆਂ ਇਸ ਤੋਂ ਗੁੰਮਰਾਹ ਹੀ ਹੋਣਗੀਆਂ, ਉਹਨਾਂ ਨੂੰ ਕੋਈ ਸਹੀ ਇਨਫੋਰਮੇਸ਼ਨ ਤਾਂ ਨਹੀਂ ਮਿਲੇਗੀ।
ਸਿਰਫ ਇੱਥੋਂ ਤੱਕ ਹੀ ਨਹੀਂ, ਜਿਹੜੇ ਲੋਕ ਸਿੱਖ ਧਰਮ ਬਾਰੇ ਬਿਲਕੁਲ ਹੀ ਨਹੀਂ ਜਾਣਦੇ, ਗੁਰਬਾਣੀ ਦੀ ਸੋਝੀ ਨਹੀਂ ਰੱਖਦੇ ਜਾਂ ਸਿੱਖੀ ਬਾਰੇ ਬਹੁਤ ਘੱਟ ਜਾਣਦੇ ਹਨ, ਉਹ ਤਾਂ ਚੈੱਕ ਵੀ ਨਹੀਂ ਕਰ ਸਕਦੇ ਕਿ A I ਦੇ ਵਿੱਚ ਕਿਹੜੀ ਗਲਤੀ ਹੈ ਤੇ ਸਹੀ ਕੀ ਹੈ। ਸੋ ਜਿਨ੍ਹਾਂ ਨੂੰ ਸਿੱਖ ਧਰਮ ਬਾਰੇ ਬਿਲਕੁਲ ਨਹੀਂ ਪਤਾ ਜਾਂ ਬਹੁਤ ਘੱਟ ਪਤਾ ਹੈ, ਉਹਨਾਂ ਨੇ ਚੁੱਪ ਕਰਕੇ ਅੱਖੀਂ ਮੀਟ ਕੇ A I ਦੀ ਸਾਰੀ ਗੱਲ ਸੱਚ ਮੰਨ ਲੈਣੀ ਹੈ। ਇਸ ਨਾਲ ਉਹਨਾਂ ਨੂੰ ਸਿੱਖੀ ਬਾਰੇ ਸਹੀ ਇਨਫੋਰਮੇਸ਼ਨ ਨਹੀਂ ਮਿਲਣੀ। ਬੇਸ਼ੱਕ ਇਸ ਮਸਲੇ ਬਾਰੇ ਸ਼੍ਰੋਮਣੀ ਕਮੇਟੀ ਅਤੇ ਅਕਾਲ ਤਖਤ ਸਾਹਿਬ ਨੂੰ ਰਿਪੋਰਟ ਪਹੁੰਚ ਚੁੱਕੀ ਹੈ ਅਤੇ ਪੰਥਕ ਤੌਰ 'ਤੇ ਇਸ ਦੇ ਸੁਧਾਰ ਵਾਸਤੇ ਕਾਰਵਾਈ ਹੋ ਰਹੀ ਹੈ, ਪਰ ਸਾਡੇ ਵੀ ਕੁਝ ਫਰਜ਼ ਬਣਦੇ ਹਨ। A I ਦੀ ਬੇਸ਼ੱਕ ਵਰਤੋਂ ਕਰੋ, ਪਰ ਧਿਆਨ ਨਾਲ, ਅੱਖਾਂ ਬੰਦ ਕਰਕੇ ਨਾ ਇਸ ਦੀ ਗੱਲ ਮੰਨੋ। ਇਸ ਦੀ ਸਾਰੀ ਇਨਫੋਰਮੇਸ਼ਨ ਜ਼ਰੂਰ ਵੈਰੀਫਾਈ ਕਰਿਆ ਕਰੋ ਤੇ ਦੇਖਿਆ ਕਰੋ ਕਿ ਇਸ ਦੇ ਸੋਰਸਸ ਕੀ ਨੇ, ਕਿੱਥੋਂ ਇਨਫੋਰਮੇਸ਼ਨ ਲੈ ਕੇ ਤੁਹਾਨੂੰ ਦਿੱਤੀ ਜਾ ਰਹੀ ਹੈ। ਬਹੁਤੀ ਵਾਰੀ A I ਨੇ ਔਨਲਾਈਨ ਦੀਆਂ ਵੈਬਸਾਈਟਾਂ ਤੋਂ, ਵਿਕੀਪੀਡੀਆ ਤੋਂ ਜਾਂ ਡਿਸਕਸ਼ਨ ਫੋਰਮਾਂ ਤੋਂ ਇਨਫੋਰਮੇਸ਼ਨ ਲਈ ਹੁੰਦੀ ਹੈ, ਜੋ ਬਿਲਕੁਲ ਹੀ ਗਲਤ ਹੁੰਦੀ ਹੈ, ਕਿਉਂਕਿ ਲੋਕਾਂ ਨੇ ਆਪੋ ਆਪਣੀ ਓਪੀਨੀਅਨਸ ਲਿਖੀ ਹੁੰਦੀ ਹਨ। ਜਿੱਥੋਂ ਤੱਕ ਗੁਰਬਾਣੀ ਨੂੰ ਸਮਝਣ ਦਾ ਸਵਾਲ ਹੈ, ਤਾਂ A I ਦੀ ਦਿੱਤੀ ਹੋਈ ਗੁਰਬਾਣੀ ਦੀ ਕੋਈ ਵੀ ਪੰਕਤੀ ਸੱਚ ਨਾ ਮੰਨੀ ਜਾਵੇ, ਜਿੰਨਾ ਚਿਰ ਤੱਕ A I ਦੇ ਵਿੱਚ ਸੁਧਾਰ ਨਹੀਂ ਹੋ ਜਾਂਦਾ। ਗੁਰਬਾਣੀ ਦੀਆਂ ਦਿੱਤੀਆਂ ਪੰਕਤੀਆਂ ਗੁਰਬਾਣੀ ਐਪਸ ਨਾਲ ਜ਼ਰੂਰ ਚੈੱਕ ਕਰੋ। ਦਿੱਤੇ ਹੋਏ ਅਰਥਾਂ ਨੂੰ ਟੀਕਿਆਂ ਦੇ ਨਾਲ ਡਬਲ ਵੈਰੀਫਾਈ ਕਰਿਆ ਕਰੋ। ਸਿੱਖ ਵਿਦਵਾਨਾਂ ਦੇ ਟੀਕਿਆਂ ਦੀ ਮਦਦ ਲਵੋ, ਜਿਵੇਂ ਕਿ ਪ੍ਰੋਫੈਸਰ ਸਾਹਿਬ ਸਿੰਘ ਦਾ, ਭਾਈ ਵੀਰ ਸਿੰਘ ਜੀ ਦਾ ਅਤੇ ਗਿਆਨੀ ਹਰਬੰਸ ਸਿੰਘ ਜੀ ਦਾ ਟੀਕਾ। ਇਹ ਟੀਕੇ ਪ੍ਰਮਾਣਿਕ ਹਨ, ਪੰਥ ਵਿੱਚ ਇਹ ਸਾਰਿਆਂ ਵੱਲੋਂ ਪੜ੍ਹੇ ਜਾਂਦੇ ਹਨ ਤੇ ਇਹਨਾਂ ਵਿੱਚੋਂ ਤੁਹਾਨੂੰ ਸਹੀ ਅਰਥ ਮਿਲ ਸਕਦੇ ਹਨ। ਜਿੱਥੋਂ ਤੱਕ ਸਿੱਖ ਇਤਿਹਾਸ ਦੀ ਗੱਲ ਹੈ, ਤਾਂ ਸਿੱਖ ਵਿਦਵਾਨਾਂ ਤੇ ਸਿੱਖ ਇਤਿਹਾਸਕਾਰਾਂ ਵੱਲੋਂ ਲਿਖੀਆਂ ਹੋਈਆਂ ਕਿਤਾਬਾਂ ਹੀ ਪੜ੍ਹੋ। ਉਹਨਾਂ ਤੋਂ ਹੀ ਆਪਣੀ ਇਨਫੋਰਮੇਸ਼ਨ ਲਵੋ ਅਤੇ ਸਹੀ ਇਤਿਹਾਸ ਨੂੰ ਸਿੱਖੋ, ਨਾ ਕਿ ਗੂਗਲ ਤੋਂ, ਵਿਕੀਪੀਡੀਆ ਤੋਂ ਜਾਂ A I ਦੀ ਕਿਸੇ ਟੂਲ ਤੋਂ। ਉਹ ਕਿਤਾਬਾਂ ਖਾਸ ਕਰਕੇ ਜੋ ਗੈਰ ਸਿੱਖਾਂ ਨੇ ਲਿਖੀਆਂ ਹੋਣ, ਉਹਨਾਂ ਨੂੰ ਪੂਰਾ ਸੱਚ ਨਾ ਮੰਨੋ, ਕਿਉਂਕਿ ਜਿਨ੍ਹਾਂ ਨੇ ਸਿੱਖੀ ਨੂੰ ਕਮਾਇਆ ਨਹੀਂ, ਉਹ ਸਿੱਖ ਧਰਮ ਬਾਰੇ ਸਹੀ ਜਾਣਕਾਰੀ ਸਹੀ ਤਰੀਕੇ ਨਾਲ ਨਹੀਂ ਲਿਖ ਸਕਦੇ, ਭਾਵੇਂ ਉਹਨਾਂ ਦੀ ਭਾਵਨਾ ਜਿੰਨੀ ਮਰਜ਼ੀ ਸੱਚੀ ਸੁੱਚੀ ਕਿਉਂ ਨਾ ਹੋਵੇ। ਸਿੱਖ ਵਿਦਵਾਨਾਂ ਵੱਲੋਂ ਲਿਖੇ ਹੋਏ ਗੁਰਬਾਣੀ ਦੇ ਟੀਕੇ ਅਤੇ ਇਤਿਹਾਸਕ ਕਿਤਾਬਾਂ ਆਪਣੇ ਘਰਾਂ ਦੇ ਵਿੱਚ ਰੱਖੋ ਅਤੇ ਇਹਨਾਂ ਵਿੱਚੋਂ ਹੀ ਇਨਫੋਰਮੇਸ਼ਨ ਲੈ ਕੇ ਆਪਣੇ ਬੱਚਿਆਂ ਨੂੰ ਪੜ੍ਹਾਵੋ ਅਤੇ ਬੱਚਿਆਂ ਨੂੰ ਐਜੂਕੇਟ ਕਰੋ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕੋ ਇੱਕ ਦੁਨੀਆ ਦੇ ਸਤਿਗੁਰੂ ਹਨ, ਜਿਸ ਵਿੱਚ ਅਕਾਲ ਪੁਰਖ ਦੀ ਧੁਰ ਕੀ ਆਈ ਬਾਣੀ ਦਰਜ ਹੈ। ਹੋਰ ਕਿਸੇ ਗ੍ਰੰਥ ਵਿੱਚ ਅਜਿਹਾ ਨਹੀਂ ਹੈ। ਗੁਰੂ ਹਰਰਾਏ ਪਾਤਸ਼ਾਹ ਜੀ ਨੇ ਰਾਮ ਰਾਏ ਨੂੰ ਇੱਕ ਪੰਕਤੀ ਬਦਲਣ ਕਰਕੇ ਸਦਾ ਵਾਸਤੇ ਪਰਿਵਾਰ ਵਿੱਚੋਂ ਕੱਢ ਦਿੱਤਾ ਸੀ। ਮਤਲਬ ਕਿ ਗੁਰਬਾਣੀ ਦਾ ਇੱਕ ਵੀ ਲੰਗ ਮਾਤਰ ਬਦਲਣ ਦਾ ਕਿਸੇ ਨੂੰ ਹੱਕ ਨਹੀਂ। ਗੁਰਬਾਣੀ ਦੇ ਮਾਣ ਸਤਿਕਾਰ ਲਈ ਆਪਣੀਆਂ ਜਾਨਾਂ ਤੱਕ ਸਿੱਖ ਵਾਰ ਦਿੰਦੇ ਹਨ ਅਤੇ ਗੁਰਬਾਣੀ ਦੀ ਬੇਅਦਬੀ ਨਹੀਂ ਸਹਾਰ ਸਕਦੇ। ਇਸ ਲਈ A I ਵੱਲੋਂ ਕੀਤੀ ਜਾ ਰਹੀ ਬੇਅਦਬੀ ਦਾ ਤੁਸੀਂ ਸੀਰੀਅਸ ਹੋ ਕੇ ਨੋਟਿਸ ਲਵੋ ਅਤੇ ਜਿੰਨਿਆਂ ਤੱਕ ਤੁਹਾਡੀ ਪਹੁੰਚ ਹੈ, ਉਹਨਾਂ ਸਾਰਿਆਂ ਨੂੰ ਇਸ ਬਾਰੇ ਦੱਸੋ। ਖਾਸ ਕਰਕੇ ਜੋ ਪੜ੍ਹੇ ਲਿਖੇ ਟੈਕ ਇੰਡਸਟਰੀ ਵਿੱਚ ਜੌਬਸ ਕਰਦੇ ਹਨ, ਉਹਨਾਂ ਨੂੰ ਇਸ ਬਾਰੇ ਦੱਸੋ ਤਾਂ ਕਿ ਉਹ ਇਸ ਦਾ ਗੰਭੀਰ ਨੋਟਿਸ ਲੈ ਕੇ ਕੋਈ ਠੋਸ ਰੂਪ ਵਿੱਚ ਕਾਰਵਾਈ ਕਰ ਸਕਣ ਅਤੇ ਜਿਹੜੀਆਂ ਕੰਪਨੀਆਂ ਨੇ ਇਹ A I tools ਬਣਾਈਆਂ ਹਨ, ਉਹਨਾਂ ਤੱਕ ਇਹ ਇਨਫੋਰਮੇਸ਼ਨ ਪਹੁੰਚਾ ਸਕਣ, ਉਹਨਾਂ ਨੂੰ ਦੱਸ ਸਕਣ ਕਿ ਉਹ ਡੇਟਾਬੇਸ ਸਹੀ ਕਰਨ, ਉਹਨਾਂ ਦੇ ਵਿੱਚ ਕਰੈਕਸ਼ਨ ਕਰਨ ਅਤੇ ਇਨਫੋਰਮੇਸ਼ਨ ਸਹੀ ਪਾਉਣ।
ਇਸ ਤਰ੍ਹਾਂ ਤੁਸੀਂ ਆਪਣੇ ਵੱਲੋਂ ਪੰਥ ਦੀ ਸੇਵਾ ਕਰ ਸਕਦੇ ਹੋ। ਉੱਦਮ ਕਰੋ, ਬਾਕੀ ਗੁਰੂ ਸਾਹਿਬ ਆਪ ਸਹਾਈ ਹੋਣਗੇ। ਇਸ ਨਾਲ ਹੀ ਵੀਡੀਓ ਦੀ ਸਮਾਪਤੀ ਹੈ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਇਸ ਬਾਰੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਣੇ। ਇਹ ਵੀਡੀਓ ਨੂੰ ਹੋਰਨਾਂ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਕਿ ਇਹ ਡਿਜੀਟਲ ਬੇਅਦਬੀ ਜੋ ਹੋ ਰਹੀ ਹੈ ਉਸ ਤੋਂ ਉਹ ਵੀ ਸੁਚੇਤ ਹੋ ਸਕਣ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਕਿ ਅੱਗੇ ਵਾਸਤੇ ਜੋ ਵੀਡੀਓ ਲੈ ਕੇ ਆਈਏ ਤੁਹਾਨੂੰ ਉਹਨਾਂ ਦਾ ਪਤਾ ਲੱਗਦਾ ਰਹੇ। ਵਾਹਿਗੁਰੂ ਜੀ ਸਾਡੇ ਸਾਰਿਆਂ ਉੱਤੇ ਆਪਣੀ ਬੇਅੰਤ ਮਿਹਰ ਕਰਨ ਤਾਂ ਕਿ ਅਸੀਂ ਸਦਾ ਗੁਰਮਤਿ ਦੇ ਰਾਹ ਉੱਤੇ ਚੱਲਦੇ ਰਹੀਏ। ਫਿਰ ਅਗਲੀ ਵੀਡੀਓ ਤੱਕ ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।